ਅਰਜਨ ਵੈਲੀ ਪੇਸ਼ ਕੀਤਾ ਗਿਆ, ਉਹਦੇ ਉਲਟ ਅਰਜਨ ਵੈਲੀ ਹੈ ਕੀ ਸੀ, ਉਹ ਆਪਾਂ ਆਪਣੇ ਸਮਾਜ ਨੂੰ ਦੱਸਣਾ ਗਾ। ਲੈ ਵੀ ਸੱਜਣੋ, ਅਰਜਨ ਵੈਲੀ ਗਾਣਾ ਤਾਂ ਹਰੇਕ ਨੇ ਸੁਣਿਆ ਹੋਊਗਾ। ਬਹੁਤ ਮਾਣ ਮਹਿਸੂਸ ਕੀਤਾ ਉਹ ਗਾਣਾ ਸੁਣ ਕੇ ਵੀ ਸਾਡੇ ਪੰਜਾਬੀ ਸਿੰਗਰ ਨੇ ਵੱਡੇ ਪੱਧਰ ਤੇ ਗਾਇਆ ਸੀ ਗਾਣਾ, ਚੱਲਿਆ ਵੀ ਬਹੁਤ ਸੀ। ਪਰ ਜਿਹੜਾ ਅਰਜਨ ਵੈਲੀ ਉਹਦੇ ਵਿੱਚ ਪੇਸ਼ ਕੀਤਾ ਗਿਆ ਸੀਗਾ, ਉਹ ਸਰਾਸਰ ਝੂਠ ਸੀਗਾ। ਪਤਾ ਆਹ ਬੁੱਕ ਪੜ੍ਹ ਕੇ ਲੱਗਦਾ ਗਾ। ਮੈਂ ਆ ਜਦੋਂ ਪੜ੍ਹੀ, ਬਹੁਤ ਲੰਮਾ ਇਤਿਹਾਸ ਆ ਅਰਜਨ ਵੈਲੀ ਦਾ। ਵੈਸੇ ਕਹਿੰਦੇ ਨੇ ਵੀ ਪੰਜਾਬ 'ਚ ਤਿੰਨ ਅਰਜਨ ਵੈਲੀ ਹੋਏ ਨੇ, ਜਿਹੜਾ ਇਹ ਹੈਗਾ ਇਹ ਤੀਜਾ। ਸਾਰੇ ਯੋਧੇ ਹੋਏ ਨੇ, ਦੇਸ਼ ਕੌਮ ਲਈ ਲੜਨ ਵਾਲੇ ਹੋਏ ਨੇ ਤਿੰਨੇ। ਅਰਜਨ ਵੈਲੀ ਪਤਾ ਨਹੀਂ ਮਗਰ ਕਿਉਂ ਲੱਗ ਗਿਆ ਸੀ, ਕੋਈ ਕਾਰਨ ਹੋਊਗਾ, ਜਾਂ ਤਾਂ ਦਲੇਰ ਜ਼ਿਆਦੇ ਹੋਣਗੇ ਜਾਂ ਇਹ ਮੈਂ ਦੱਸਣਾ ਨਹੀਂ ਚਾਹੁੰਦਾ, ਇਹ ਤੁਸੀਂ ਆਪ ਪੜ੍ਹ ਕੇ ਦੇਖਿਓ। ਅਸਲ ਕਹਾਣੀ ਆ, ਜਿਹੜਾ ਸੰਗਰੂਰ ਜ਼ਿਲ੍ਹੇ ਮਾਲਵੇ ਦਾ ਅਰਜਨ ਵੈਲੀ ਸੀਗਾ, ਉਹ ਗਦਰੀ ਬਾਬਿਆਂ ਦੇ ਨਾਲ ਉਹਨਾਂ ਦੇ ਗਦਰ ਦੇ ਵਿੱਚ ਬਹੁਤ ਵੱਡਾ ਭੂਮਿਕਾ ਨਿਭਾਈ ਸੀ। ਸੰਗਰੂਰ ਰਿਆਸਤ, ਜੀਂਦ, ਰੋਹਤਕ, ਲੌਂਗੋਵਾਲ, ਇਹਦੇ ਵਿੱਚ ਸਾਰਾ ਕੁਝ ਲਿਖਿਆ ਹੋਇਆ, ਉਹਦੀਆਂ ਕੀ ਕੀ ਦੇਣ ਆ ਪੰਜਾਬ ਨੂੰ, ਕੀ ਕੀ ਕੁਰਬਾਨੀਆਂ ਨੇ। ਅਰਜਨ ਵੈਲੀ ਗਾਣਾ ਦਾ ਸੁਣ ਲਿਆ, ਹੁਣ ਤੁਸੀਂ ਆਹ ਪੜ੍ਹ ਕੇ ਦੇਖੋ ਬਈ, ਮੇਰਾ ਜੀ ਕੀਤਾ ਵੀ ਤੁਹਾਡੇ ਤੱਕ ਜਾਣਕਾਰੀ ਦੇਵਾਂ। ਮੰਗਾ ਲਓ ਤੁਸੀਂ, ਐਡਰੈਸ ਨੰਬਰ ਦਿੱਤਾ ਹੋਇਆ, ਜੇ ਕਿਸੇ ਨੇ ਮੰਗਾਉਣੀ ਆ ਮੈਂ ਇਹਦਾ ਸਾਰਾ ਲਿਖ ਦੂੰਗਾ, ਪੜ੍ਹ ਕੇ ਦੇਖਿਓ। ਜਿਹੜੇ ਵੀਰ ਨਾ ਕਿਤਾਬਾਂ ਪੜ੍ਹਨ ਦੇ ਸ਼ੌਕੀਨ ਨੇ, ਸਾਹਿਤ ਪੜ੍ਹਨ ਦੇ ਸ਼ੌਕੀਨ ਨੇ, ਇਤਿਹਾਸ ਪੜ੍ਹਨ ਦੇ ਸ਼ੌਕੀਨ ਨੇ, ਉਹਨਾਂ ਦੇ ਨਾਲ ਬਹੁਤ ਕੰਮ ਦੀ ਆ। ਇੱਕ ਵਾਰੀ ਪੜ੍ਹ ਕੇ ਦੇਖਿਓ, ਮੰਨ ਜਾਓਗੇ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਬਈ। ਜਿਹੜਾ ਅਰਜਨ ਵੈਲੀ ਪੇਸ਼ ਕੀਤਾ ਗਿਆ, ਉਹਦੇ ਉਲਟ ਅਰਜਨ ਵੈਲੀ ਹੈ ਕੀ ਸੀ, ਉਹ ਆਪਾਂ ਆਪਣੇ ਸਮਾਜ ਨੂੰ ਦੱਸਣਾ ਗਾ। ਬਾਕੀ ਮੈਂ ਮਾਣ ਨਾਲ ਦੱਸਦਾ ਬਾਈ, ਸੰਗਰੂਰ ਜ਼ਿਲ੍ਹੇ ਦੇ ਨੇ ਬਾਈ ਸੁਰਿੰਦਰ ਸਿੰਘ ਬਾਲੀਆਂ ਜੀ, ਇਹ ਲਿਖੀ ਇਹਨਾਂ ਨੇ ਆ। ਬਹੁਤ ਵੱਡੀ ਖੋਜ, ਮੈਨੂੰ ਲੱਗਦਾ ਕਿੰਨਾ ਟਾਈਮ ਲੱਗ ਗਿਆ ਬਾਈ ਜੀ ਤੁਹਾਨੂੰ ਇਹ ਲਿਖਣ ਵਾਸਤੇ?
ਪੌਣੇ ਦੋ ਸਾਲ।
ਪੌਣੇ ਦੋ ਸਾਲ। ਪਹਿਲੀ ਆ ਜਾਂ ਇਸ ਤੋਂ ਪਹਿਲਾਂ ਵੀ ਕੋਈ ਲਿਖਿਆ ਸੀ ਨਾਵਲ?
ਨਹੀਂ, ਪਹਿਲੀ ਕਿਤਾਬ।
ਅੱਛਾ, ਰੋਮਾਂਚਕ ਵੀ ਬਹੁਤ ਆ ਇਹ ਨਾਵਲ ਵੀਰੇ, ਤੁਹਾਡਾ ਰੋਮਾਂਚ ਵੀ ਕਰੂ, ਤੁਹਾਨੂੰ ਪੁਰਾਣਾ ਪੰਜਾਬ ਵੀ ਤੁਹਾਡੀਆਂ ਅੱਖਾਂ ਮੂਹਰੇ ਘੁਮਾ ਦੂਗਾ ਇਹ। ਬਾਬ ਗਦਰੀ ਬਾਬਿਆਂ ਦੇ ਗਦਰ ਦੀ ਕਹਾਣੀ ਵੀ ਤੁਹਾਡੀਆਂ ਸਾਰੀਆਂ, ਜਦੋਂ ਇਹ ਪੜ੍ਹਦੇ ਜਾਓਗੇ ਨਾ, ਤੁਹਾਨੂੰ ਐਂ ਲੱਗੂ ਵੀ ਉਸ ਮਾਹੌਲ 'ਚ ਚਲੇ ਗਏ। ਮੈਂ ਕਹਿਣਾ ਸਵਾਦ ਬੜਾ ਆਉਂਦਾ ਉਸ ਮਾਹੌਲ 'ਚ ਜਾਣ ਦਾ, ਸੋਚ ਕੇ ਵੀ ਪੁਰਾਣੇ ਪੰਜਾਬ ਬਾਰੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।